ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ, ਇਹੀ ਅਰਦਾਸ ਹੈ ਜੀ ਦਿਲ ਤੋਂ। ਸੋ ਗੱਡੀ ਦੀਆਂ ਭਾਈ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰਿਆਂ ਦੇ, ਹਨਾ, ਵਧਾਈਆਂ ਦਿੱਤੀਆਂ ਸਾਰਿਆਂ ਨੇ। ਸੋ ਦਿਲ ਤੋਂ ਤੁਹਾਡੇ ਰਿਣੀ ਆ ਜੀ, ਦਿਲ ਤੋਂ ਧੰਨਵਾਦ ਕਰਦੇ ਆ ਤੁਹਾਡਾ। ਤੇ ਗੱਡੀ ਚਲੋ ਮਾਲਕ ਦੀ ਕਿਰਪਾ ਹੋਈ, ਹਨਾ। ਇਹ ਵੀ ਸੁਪਨਾ ਬਹੁਤ ਦੇਰ ਦਾ ਤਾ ਵੀ ਯਾਰ ਨਵੀਂ ਗੱਡੀ ਲਿਆਵਾਂਗੇ ਕਿਸੇ ਟਾਈਮ, ਹਨਾ, ਵੀ ਕਹਿ ਲਓ ਵੀ ਅਨਟੱਚ ਗੱਡੀ, ਕਿਉਂਕਿ ਜਿਹੜੀ ਆਪਣੀ ਸਵਿਫਟ ਆ ਜੀ ਇਹ ਆਪਣੇ ਸੈਕਿੰਡ ਹੈਂਡ ਲਈ ਤੀ, ਮੇਰਾ ਮਿੱਤਰ ਆ ਜੀ, ਉਹਦੇ ਕੋਲ ਸੀਗੀ ਇਹ। ਇਹ ਹਜੇ ਸਗੋਂ ਨਾਮ ਵੀ ਮੇਰੇ ਮਿੱਤਰ ਦੇ ਹੀ ਆ। ਤੇ ਚਲੋ ਯਾਰੀ ਦੋਸਤੀ 'ਚ ਸਾਰਾ ਕੁਝ ਚੱਲਦਾ। ਫਿਲਹਾਲ ਚਲੋ ਐਫੀਡੈਵਿਟ ਉਹਨੇ ਮੈਨੂੰ ਦੇ ਦਿੱਤਾ ਤਾਂ ਮੁੰਡੇ ਨੇ, ਮੁੜ ਕੇ ਮੇਤੇ ਵੀ ਨਹੀਂ ਨਾਮ ਕਰਾ ਹੋਈ, ਆਏ ਤਾਂ ਵੀ ਚੱਲ ਆਪਣੇ ਘਰ ਦਾ ਹੀ ਕੰਮ ਹੈ, ਕੋਈ ਗੱਲ ਨਹੀਂ, ਜੇ ਕਿਤੇ ਲੋੜ ਪਈ ਫਿਰ ਕਰਾ ਲਾਂਗੇ ਨਾਮ, ਹਨਾ। ਇਹ ਯਾਰੀ ਦੋਸਤੀ ਹੁੰਦੀ ਭਾਈ, ਇਹ ਚੀਜ਼ ਇਹੋ ਜਿਹੀ ਹੁੰਦੀ ਆ ਜਿੱਥੇ ਭਰੋਸਾ ਹੁੰਦਾ ਨਾ। ਯਾਰੀ ਦੋਸਤੀ ਤਾਂ ਕਹਿੰਦੇ ਵੀ ਰਿਸ਼ਤੇਦਾਰੀ ਨਾਲੋਂ ਵੀ ਕਈ ਵਾਰ ਮਤਲਬ ਇੰਨਾ ਪਿਆਰ ਹੁੰਦਾ ਵੀ ਗੂੜੀ ਹੁੰਦੀ ਆ, ਹਨਾ। ਸੋ ਨਵੀਂ ਗੱਡੀ ਜਿਹੜੀ ਭਾਈ ਕਲਰ ਬਲੈਕ, ਹਨਾ, ਗੱਲ ਸਹੀ ਆ। ਕਈ ਕਹਿੰਦੇ ਵੀ ਬਲੈਕ ਹੀ ਲੈਣੀ ਚਾਹੀਦੀ ਆ, ਵੀ ਮਾੜਾ ਮੋਟਾ ਪਤਾ ਨਹੀਂ ਲੱਗਦਾ ਮਿੱਟੀ ਦਾ। ਇਹ ਅਲੱਗ-ਅਲੱਗ ਸਲਾਹ ਹੈ ਹਰੇਕ ਦੀ, ਹਨਾ। ਕਈ ਕਹਿੰਦੇ ਆ ਵੀ ਵਾਈਟ ਨਾ ਲਵੇ, ਵਾਈਟ ਬਹੁਤ ਲਿਬੜਦੀ, ਤੇ ਕਈ ਕਹਿੰਦੇ ਆ ਵੀ ਯਾਰ ਬਲੈਕ ਬਹੁਤ ਲਿਬੜਦੀ ਆ, ਹਨਾ। ਤੇ ਗੱਲ ਜਿਹੜੀ ਬਾਈ ਲਿਬੜਨੇ ਵਾਲੀ ਆ, ਉਹ ਮੈਨੂੰ ਲੱਗਦਾ ਵੀ ਬਲੈਕ ਗੱਡੀ ਦੀ ਹੈਗੀ ਥੋੜੀ ਜਿਹੀ ਜ਼ਿਆਦਾ। ਉਹ ਤਾਂ ਪਹਿਲਾਂ ਹੀ ਪਤਾ ਤਾਂ ਆਪਾਂ ਨੂੰ ਵੀ ਬਲੈਕ ਲਿਬੜ ਦੀ ਕੇਅਰ ਜ਼ਿਆਦਾ ਮੰਗਦੀ ਆ। ਤੇ ਪਰ ਜਿਹੜੀ ਬਾਈ ਗੱਲਬਾਤ ਬਲੈਕ ਦੀ ਆ ਨਾ, ਉਹ ਗੱਲਬਾਤ ਹੈ ਵੀ ਨਹੀਂ ਵਾਈਟ ਦੀ, ਜਿਹੜੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਬਾਕੀ ਹਰੇਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ, ਪਰ ਸਾਡਾ ਦੋਹੇ ਭਰਾਵਾਂ ਦਾ ਮਨ ਤਾਂ ਸ਼ੁਰੂ ਤੋਂ ਹੀ ਤਾਂ ਵੀ ਜਦ ਵੀ ਲੈਣੀ ਆ ਨਾ ਗੱਡੀ ਕਾਲੇ ਰੰਗ ਦੀ ਉਹ ਲੈਣੀ ਆ। ਤੇ ਮਾਲਕ ਨੇ ਲਿਆਂਦਾ ਜੀ ਟਾਈਮ, ਬੜੀ ਖੁਆਇਸ਼ ਬਹੁਤ ਬੜੀ ਅੱਜ ਸਾਡੀ ਪੂਰੀ ਹੋਈ ਆ। ਕਿਸੇ ਟਾਈਮ ਸਾਈਕਲਾਂ ਤੇ, ਹਨਾ, ਆਏਂ ਵੀ ਤਰਸਦੇ ਤੇ ਵੀ ਯਾਰ ਸਕੂਲ ਨੂੰ ਜਾਣ ਨੂੰ ਯਾਰ ਜੇ ਸਾਈਕਲ ਹੀ ਮਿਲ ਜਾਵੇ, ਸਾਈਕਲ ਹੀ ਖਰੀਦ ਲਈਏ, ਹਨਾ। ਚਲੋ ਟਾਈਮ ਹੁੰਦਾ ਜੀ ਇਹ ਵੀ, ਜੇ ਮਾਲਕ ਮਾੜੇ ਦਿਨ ਹੈਗੇ ਆ ਨਾ ਤਾਂ ਮਾਲਕ ਚੰਗੇ ਦਿਨ ਵੀ ਲੈ ਕੇ ਆਉਂਦਾ ਹੈ, ਹਨਾ। ਮਿਹਨਤ ਨਾ ਛੱਡੋ, ਮਿਹਨਤ ਆਪਣੀ ਬਰਕਰਾਰ ਰੱਖੋ ਤੇ ਦਿਨ ਫਿਰ ਜਾਂਦੇ ਹੁੰਦੇ ਆ, ਹਨਾ। ਤੇ ਉਹ ਕਹਿੰਦੇ ਨਹੀਂ ਵੀ ਗਰੀਬ ਜੰਮੇ ਜ਼ਰੂਰ ਆ ਪਰ ਗਰੀਬ ਮਰਨਾ ਨਹੀਂ, ਹਨਾ। ਜੇ ਮਿਹਨਤ ਵਾਲਾ ਜਜ਼ਬਾ ਹੋਵੇ ਫਿਰ ਬੰਦਾ ਇਹ ਕਹਾਵਤ ਨੂੰ ਭਾਈ ਸੱਚ ਕਰ ਦਿੰਦਾ ਏ। ਤੇ ਸਾਡੇ ਮਾਂ ਬਾਪ ਨੇ ਸਾਨੂੰ ਬਹੁਤ ਗਰੀਬੀ 'ਚ ਪਾਲਿਆ ਜੀ, ਹਨਾ। ਬਹੁਤ ਉਹਨਾਂ ਨੇ ਪਾਲ ਤੇ ਉਹਨਾਂ ਨੇ ਆਪਣਾ ਫਰਜ਼ ਨਿਭਾਤਾ, ਕਿਉਂਕਿ ਉਦੋਂ ਪੈਸਾ ਹੁੰਦਾ ਹੀ ਨਹੀਂ ਤਾ, ਉਦੋਂ ਪੈਸਾ ਬਹੁਤ ਔਖਾ ਮਿਲਦਾ ਤਾ।
ਉਹ ਪੜ੍ਹੇ ਲਿਖੇ ਘੱਟ ਤੇ ਚਲੋ ਹਨਾ, ਬਿਜ਼ਨਸ ਵਾਲੀ ਸਾਈਡ ਨੂੰ ਨਹੀਂ ਗਏ। ਤੇ ਬਾਈ ਉਦੋਂ ਬਿਜ਼ਨਸ ਵਾਲਾ ਹੌਸਲਾ ਕਰਨਾ ਬਹੁਤ ਔਖਾ ਤਾ, ਕਿਉਂਕਿ ਉਦੋਂ ਪੈਸਾ ਹੀ ਨਹੀਂ ਤਾਂ ਹੁੰਦਾ। ਤੇ ਚਲੋ ਹੁਣ ਆਪਣੇ ਪੈਰੀਂ ਹੋਏ ਆ ਜੀ, ਉਹਨਾਂ ਦੇ ਬਦੌਲਤ ਹੋਏ ਆ, ਉਹਨਾਂ ਦੇ ਕਰਕੇ ਹੀ ਹੋਏ ਆ। ਤੇ ਇੰਨਾ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਉਹਨਾਂ ਨੇ ਸਾਨੂੰ ਪਾਲਤਾ, ਸਾਡੇ ਸਿਰ ਤੋਂ ਜ਼ਿੰਮੇਵਾਰੀ ਸਾਰੀ ਉਹਨਾਂ ਨੇ ਨਿਬੇੜਤੀ ਜਿੰਨੇ ਨੂੰ ਅਸੀਂ ਜਵਾਨ ਹੋਏ ਆ, ਹਨਾ। ਤੇ ਭੈਣਾਂ ਦੇ ਵਿਆਹ ਕਰਤੇ ਪਾਪਾ ਜੀ ਨੇ। ਨਹੀਂ ਅੱਜ ਦੇ ਟਾਈਮ 'ਚ ਜੇ ਇੱਕ ਭੈਣ ਦਾ ਵਿਆਹ ਕਰਨਾ ਘੱਟੋ ਘੱਟ ਵੀ ਦਸ ਪੰਦਰਾਂ ਲੱਖ ਰੁਪਈਆ ਨੋਰਮਲੀ ਚਾਹੀਦਾ ਜੀ। ਹੁਣ ਸੋਨਾ ਦੇਖ ਲਓ ਤੁਸੀਂ ਡੇਢ ਲੱਖ ਦੇ ਕਰੀਬ ਹੋ ਗਿਆ। ਪਹਿਲਾਂ ਤਾਂ ਸੋਨਾ ਹੀ ਘੱਟੋ ਘੱਟ ਸੱਤ ਅੱਠ ਲੱਖ ਦਾ ਬਣਦਾ ਜੀ, ਜੇ ਨੋਰਮਲ ਜਿਹਾ ਪਾਉਣਾ। ਬਾਕੀ ਭਾਈ ਜਿਨ੍ਹਾਂ ਕੋਲ ਹੈਗਾ ਪੈਸਾ ਉਹ ਪਾਉਂਦੇ ਵੀ ਬਹੁਤ ਜ਼ਿਆਦਾ, ਕਈ ਹੁਣ ਪੰਜਾਹ ਪੰਜਾਹ ਲੱਖ ਦਾ ਸੋਨਾ ਹੀ ਪਾ ਦਿੰਦੇ ਆ। ਪਿੱਛੇ ਜੇ ਮੈਨੂੰ ਇੱਕ ਮਿੱਤਰ ਮਿਲਿਆ, ਉਹ ਕਹਿੰਦਾ ਮੈਂ ਵਿਆਹ 'ਚ ਜਾ ਕੇ ਆਇਆ, ਕਹਿੰਦਾ ਸਤਾਰਾਂ ਮੁੰਦੀਆਂ ਪਾਈਆਂ ਜੀ ਉਹਨਾਂ ਨੇ ਰਿਸ਼ਤੇਦਾਰਾਂ ਨੂੰ। ਮੈਂ ਕਿਹਾ ਭਰਾਵਾ ਹੋਣਾ ਕੋਈ ਹੈ ਨਾ ਵੀ ਬਹੁਤ ਤਰ੍ਹਾਂ ਦੀ ਦੁਨੀਆ ਹੈ ਜੀ। ਚਲੋ ਮਾਲਕ ਨੇ ਉਹਨਾਂ ਨੂੰ ਦਿੱਤਾ ਵਾ ਭਾਈ, ਉਹ ਵਰਤਦੇ ਆ, ਵਧੀਆ ਗੱਲ ਆ ਹਨਾ, ਹਰੇਕ ਦਾ ਆਪਣਾ ਆਪਣਾ ਸ਼ੌਂਕ ਹੁੰਦਾ। ਬਾਕੀ ਫਿਲਹਾਲ ਕਾਲੇ ਰੰਗ ਦਾ ਤੁਹਾਨੂੰ ਮੈਂ ਦਿਖਾਵਾਂ। ਆਹ ਦੇਖੋ ਜੀ ਕਾਲਾ ਰੰਗ, ਮੈਂ ਘੁਮਾਉਣਾ ਜੀ ਬੈਕ ਕੈਮਰਾ, ਨਾਲੇ ਮਿਲਾਉਂਦੇ ਤੁਹਾਨੂੰ ਸਾਰੀ ਫੈਮਿਲੀ ਦੇ ਨਾਲ, ਤੇ ਨਾਲੇ ਤੁਹਾਨੂੰ ਕਾਲੇ ਰੰਗ ਦੇ ਨੁਕਸਾਨ ਵੀ ਦੱਸਦੇ ਆ ਤੇ ਫਾਇਦੇ ਵੀ। ਆਹ ਦੇਖੋ ਜੀ ਕਾਲੇ ਰੰਗ, ਰਾਤ ਥੋੜ੍ਹੀਆਂ ਜਿਹੀਆਂ ਕਿਣੀਆਂ ਪਈਆਂ, ਮੀਂਹ ਆ ਗਿਆ ਤਾਂ ਹਲਕਾ ਹਲਕਾ, ਜਿੱਥੇ ਧੂੜ ਪਈ ਹੋਈ ਤੀ ਉੱਥੇ ਹੀ ਜੰਮ ਗਈ ਹਨਾ। ਕਾਲੇ ਰੰਗ ਦਾ ਆਹ ਵੈਸੇ ਤਾਂ ਜੇ ਚਿੱਟਾ ਵੀ ਹੁੰਦਾ ਉਹਦੇ ਪਰ ਵੀ ਜੰਮਣੀ ਹੁੰਦੀ, ਕੋਈ ਬੜੀ ਗੱਲ ਨਹੀਂ ਹੈਗੀ ਇਹ। ਧੂੜ ਤਾਂ ਜੇ ਪਈ ਵੀ ਆ ਭਾਈ, ਧੂੜ ਨੇ ਤਾਂ ਜਮੇ ਜਾਣਾ, ਚਾਹੇ ਕਲਰ ਹੋਵੇ ਚਿੱਟਾ ਚਾਹੇ ਹੋਵੇ ਬਲੈਕ। ਤੇ ਮਤਲਬ ਚਿੱਟੇ ਪਰ ਥੋੜ੍ਹਾ ਜਿਹਾ ਬੰਦਾ ਇਹ ਚੀਜ਼ ਦਿਖਦੀ ਘੱਟ ਆ ਹਨਾ, ਕਾਲੇ ਤੇ ਥੋੜ੍ਹੀ ਜਿਹੀ ਜ਼ਿਆਦਾ ਦਿਖਦੀ ਆ। ਆਹ ਦੇਖੋ ਹੁਣ ਆਹ ਚੀਜ਼ ਇੱਦਾਂ ਹੈ ਹਨਾ। ਤੇ ਇਹਨੂੰ ਹੁਣ ਸਾਫ਼ ਜੇ ਤਾਂ ਆਪਾਂ ਕੱਪੜਾ ਮਾਰਦੇ ਹਾਂ, ਫਿਲਹਾਲ ਤਾਂ ਚਲੋ ਇਹ ਤਾਂ ਧੂੜੇ ਆ, ਇਹਨੇ ਤਾਂ ਹੋ ਜਾਣਾ ਸਾਫ਼ ਹਨਾ ਹੈ ਨਾ। ਪਰ ਜਿਹੜੀ ਇਹ ਇਹ ਮਿੱਟੀ ਹੁੰਦੀ ਹੈ ਨਾ, ਇਹ ਜਦੋਂ ਆਪਾਂ ਕੱਪੜੇ ਨੂੰ ਰਗੜਨਾ, ਇਹਨੇ ਉਨੀਆਂ ਹੀ ਕਾਲੇ ਰੰਗ ਤੇ ਬਲੈਕ ਕਲਰ ਤੇ ਝਰੀਟਾਂ ਪਾਈ ਜਾਣੀਆਂ। ਇਹ ਕਦੇ ਵੀ ਗੱਡੀ ਨੂੰ ਪਾਣੀ ਮਾਰ ਲਓ, ਕੱਪੜਾ ਤਾਂ ਜੇ ਥੋੜ੍ਹੇ ਖੜੇ ਨਹੀਂ ਤਾਂ ਨਾ ਹੀ ਮਾਰੋ, ਸੁੱਕਾ ਕੱਪੜਾ ਨਾ ਮਾਰੋ, ਜਾਂ ਤਾਂ ਗੱਡੀ ਗਿੱਲੀ ਕਰਕੇ ਮਾਰੋ ਹਨਾ। ਸੁੱਕਾ ਕੱਪੜਾ ਜਦ ਵੱਜਦਾ ਤਾਂ ਗੱਡੀ ਦੇ ਉੱਪਰ ਭਾਈ ਸਕਰੈਚ ਪੈ ਜਾਂਦੇ ਆ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਅੱਜ ਸਪੈਸ਼ਲ ਚੀਜ਼ ਇੱਕ ਚੈੱਕ ਕਰਨੇ ਨੂੰ ਮੰਗਾਈ ਆ ਜੀ ਮਾਲਾਂ ਤੋਂ ਹਨਾ। ਉਹ ਹੈਗੀ ਆ ਚੀਜ਼ ਆਹ ਵਾਲਾ ਪੰਪ।
ਜਿਹੜੀ ਕਿ ਮੈਂ ਮੰਗਾਈ ਆ।
ਲਓ ਜੀ, ਜਿਹੜੀ ਕਿ ਜੈਸਮੀਨ ਨੇ ਮੰਗਾਈ ਆ। ਆਜੋ ਪਹਿਲਾਂ ਮਿਲਦੇ ਆ ਜੀ ਫੈਮਿਲੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਆਪਣੀ ਗੱਡੀ ਆ ਗਈ, ਬਾਬਾ ਜੀ ਸਭ ਦੇ ਘਰ ਲੈ ਕੇ ਆਏ, ਠੀਕ ਹੈ, ਸਿੱਧੀ ਜੀ ਗੱਲ ਹੈ।
ਹੂੰ ਹੂੰ
ਉਹ ਹੁਣ ਚਾਚੂ ਆਏ ਸੀਗੇ, ਉਹ ਕੰਮ ਆਏ ਸੀਗੇ ਕੋਈ, ਫਿਰ ਮੈਂ ਕਿਹਾ ਮੈਂ ਕਿਹਾ ਵੀ ਇਹ ਗੱਡੀ ਤੇ ਸਰਦਾਰ ਜੀ ਨੇ ਵੀ ਪਾਣੀ ਫੇਰਨਾ ਹੈ, ਵੀ ਉਹ ਪੰਪ ਵੀ ਇਹਨੇ ਫਿਲਹਾਲ ਦੇ ਦਿਓ, ਵੀ ਇਹਨਾਂ ਨੇ ਇੱਕ ਦੋ ਦਿਨਾਂ ਕਰਕੇ ਇੱਕ ਦੋ ਦਿਨ ਤੱਕ ਚੰਡੀਗੜ੍ਹ ਨੂੰ ਜਾਣਾ ਗੱਡੀ ਲੈ ਕੇ, ਥੋੜ੍ਹਾ ਜਿਹਾ ਉਹਦਾ ਕੰਮ ਕੁਮ ਹੋਰ ਹੋਣੇ ਵਾਲਾ ਹੈ, ਵੀ ਉਹ ਕਰਾ ਲੈਣਗੇ।
ਹੂੰ ਹੂੰ ਹੂੰ
ਹੁਣ ਤੁਸੀਂ ਇੱਕ ਹੋਰ ਕੰਮ ਕਰੋ ਜੇ ਤੁਹਾਤੇ ਸਰਦਾ ਹੈ।
ਹਾਂਜੀ। ਹਾਂਜੀ।
ਬਾਕੀ ਤਾਂ ਆਪਣੇ ਘਰ ਨੂੰ ਦੇਖ ਕੇ ਚੱਲਣਾ ਹੁੰਦਾ ਏ, ਬਥੇਰਾ ਕੁਛ ਕੋਈ ਨਾ ਕੋਈ ਬੋਲੀ ਜਾਂਦਾ ਹੁੰਦਾ।
ਹੂੰ ਹੂੰ
ਜੇ ਤੁਹਾਡੇ ਪੋਸੀਬਿਲਿਟੀ ਹੈਗੀ ਹੈ ਤਾਂ ਇਹਦਾ ਨਿਬੇੜਾ ਕਰੋ, ਕਿਉਂਕਿ ਇਹ ਪਤਾ ਕੀ ਗੱਲ ਆ, ਹੁਣ ਆਪਣਾ ਦੇਖੋ ਪੂਰਾ ਵਿਹੜਾ ਸਾਫ਼ ਪਿਆ ਇਸ ਟਾਈਮ।
ਕਾਹਦਾ? ਹੂੰ
ਠੀਕ ਹੈ, ਇੱਕ ਵਾਰੀ ਮਾੜਾ ਜਿਹਾ ਵਿਹੜੇ ਨੂੰ ਨਜ਼ਰ ਮਰਾਓ।
ਹੂੰ ਹੂੰ ਹੂੰ
ਕਰਮਾਂ ਵਾਲਾ ਆਪਣਾ ਘਰ ਆ, ਟਰੈਕਟਰ ਵੀ ਆਪਣੇ ਕੋਲ ਖੜਾ।
ਹੂੰ
ਠੀਕ ਆ, ਗੱਡੀਆਂ ਦੋ ਖੜ ਗਈਆਂ, ਨਿਆਣਿਆਂ ਦੀਆਂ ਗੱਡੀਆਂ ਵੀ ਖੜੀਆਂ।
ਹੂੰ।
ਕਰਮ ਵਾਲੇ ਘਰ ਹੁੰਦੇ ਜਿੱਥੇ ਨਿਆਣਿਆਂ ਦੀਆਂ ਗੱਡੀਆਂ ਖੜਦੀਆਂ।
ਹੂੰ। ਨਿਆਣਿਆਂ ਦੀਆਂ ਗੱਡੀਆਂ, ਬਿਲਕੁਲ ਇਹ ਤਾਂ ਹੈ।
ਹੁਣ ਅਸੀਂ ਪਾਪਾ ਜੀ ਦੀ ਵੀ ਗੱਡੀ ਲਿਆਉਣੀ ਆ ਛੇਤੀ।
ਹਾਂ।
ਪਾਪਾ
ਹੁਣ ਹੁਣ
ਪਾਪਾ ਜੀ ਦੀ ਗੱਡੀ।
ਹਾਂ ਬਾਬਾ ਜੀ ਦੀ ਗੱਡੀ।
ਪਾਪਾ ਜੀ ਨੂੰ ਹੁਣ ਨਵੀਂ ਗੱਡੀ ਦਵਾਉਣੀ।
ਅੱਛਾ।
ਪਾਪਾ ਜੀ, ਹੁਣ ਤੁਹਾਡੇ ਵਾਲੀ ਗੱਡੀ ਵੀ ਆਪਾਂ ਚੇਂਜ ਕਰ ਦੇਣੀ, ਠੀਕ ਹੈ।
ਠੀਕ ਹੈ। ਠੀਕ।
ਠੀਕ ਆ ਪਾਪਾ ਜੀ।
ਠੀਕ ਹੈ।
ਤੇ ਜਿਹੜੀ ਹੁਣ ਮੈਂ ਤੁਹਾਨੂੰ ਗੱਲ ਕਹਿਣੀ ਆ, ਇੱਕ ਵਾਰੀ ਭਾਜੀ ਨਾਲ ਸਲਾਹ ਤਾਂ ਕਰਕੇ ਦੇਖ ਲਿਓ ਵੀ ਭਾਜੀ ਕੀ ਕਹਿੰਦੇ।
ਹੂੰ
ਦੇਖੋ ਇਹਦਾ ਕੋਈ ਯੂਜ਼ ਵੀ ਨਹੀਂ ਹੈਗਾ, ਸ਼ਰਾਪ ਦਿੰਦੀ ਆ ਪਈ ਆ ਇਹ।
ਹੂੰ ਨਹੀਂ, ਗੱਲ ਪਤਾ ਕਿਆ ਏ, ਇਹ ਲਿਆਂਦੀ ਤੀ ਜੀ ਅਸੀਂ ਜਦੋਂ ਰੂਟਾਵੇਟਰ ਲਿਆਂਦਾ ਤਾ ਉਦੋਂ ਲੈ ਤਾਂ ਆਏ ਇਹਨੂੰ ਹਨਾ, ਤੇ
ਰੂਟਾ ਵੀ ਲਿਆਂਦਾ ਤਾ।
ਪੈਪਾਂ ਨੂੰ ਹਰਿਆਈ ਕਿੰਨੀ ਹਰਿਆਈ ਦੇਖੋ।
ਪਰ ਯੂਜ਼ ਹੋਈ ਨਹੀਂ, ਕਿਉਂਕਿ ਕਿਉਂਕਿ ਹੁਣ ਜਿਹੜਾ ਜ਼ਿਆਦਾਤਰ ਅਸੀਂ ਕਣਕ ਬੀਜਦੇ ਹਾਂ ਉਹ ਸੁਪਰ ਸੀਡਰ ਤੋਂ ਹੀ ਬਜਾ ਦਿੰਦੇ ਹਾਂ। ਰੂਟਾਵੇਟਰ ਦਾ ਚਲੋ ਕੱਖ ਕੰਡਾ ਬੀਜਣ ਵਾਸਤੇ ਰੱਖਿਆ ਹੋਇਆ।
ਨਹੀਂ ਫੇਰ ਉਹ ਇਹ ਸ਼ਰਾਪ ਦਿੰਦੀ ਆ ਤੁਹਾਨੂੰ, ਸੀਸਾ ਦਊਗੀ।
ਇਹ ਸ਼ਰਾਪ ਦਿੰਦੀ ਹੈ।
ਹਾਂ, ਸੀਸਾ ਦਊਗੀ ਇਹ।
ਇਹ ਮੈਂ ਕਹਿੰਦਾ ਜੇ ਕਿਸੇ ਨੂੰ ਭਾਈ ਰੂਟਾਵੇਟਰ ਵਾਲੇ ਨੂੰ ਇਹ ਚਾਹੀਦੀ ਆ ਤਾਂ ਵਧੀਆ ਗੱਲ ਆ, ਜੇ ਕੋਈ ਲੈਣਾ ਚਾਹੁੰਦਾ ਤਾਂ ਕੰਟੈਕਟ ਕੰਟੈਕਟ ਕਰ ਲਵੇ।
ਕੰਟੈਕਟ ਕਰ ਲਵੇ, ਕੋਈ ਨਹੀਂ ਜੀ, ਆਪਾਂ ਜਾਇਜ਼ ਜਾਇਜ਼ ਕਰ ਲਾਂਗੇ,
ਉਹ ਕਈ ਵਾਰ ਅੰਗਰੇਜ਼ੀ।
ਕਨੈਕਟ ਕਰ ਲਵੇ।
ਇਹ ਜੀ ਕੋਈ ਗੱਲ ਨਹੀਂ ਗੀ, ਅੜ ਕੇ ਅਸੀਂ ਨਾ ਹੀ ਲਾਣਾ।
ਹਾਂ ਹਾਂ, ਕਿਆ ਹੋਇਆ?
ਕਨੈਕਟ ਕਰੇ।
ਪਾਪਾ ਜੀ ਕਹਿੰਦੇ ਕਨੈਕਟ
ਸਾਡੇ
<laughs>
ਨਹੀਂ, ਕਨੈਕਟ
ਗੈਲ।
ਨਾ ਠੀਕ ਆ, ਚਲੋ ਬਿਲਕੁਲ ਬਿਲਕੁਲ।
ਵੀ ਠੀਕ ਆ ਵੀ ਸਾਡੇ ਨਾਲ ਜੁੜੇ, ਕਨੈਕਟ ਵੀ ਠੀਕ ਆ।
ਹਾਂ,
ਤੇ ਦੇਖੋ ਜੀ,
ਤੇ ਨਹੀਂ ਤਾਂ ਫਿਰ ਅਸੀਂ ਕਬਾੜੀਏ ਨੂੰ ਤਾਂ ਭਲਾ ਹੀ ਚਗਾਏ ਦੇਣੀ।
ਮਾੜੀ ਮੋਟੀ ਤਾਂ ਅੰਗਰੇਜ਼ੀ ਨੂੰ ਮੂੰਹ ਮਾਰ ਲਈਦਾ।
ਨਹੀਂ ਦੇਣੀ, ਆਪਾਂ ਥੋੜਾ ਜਿਹਾ ਘਰ ਬਾਰੇ ਵੀ ਸੋਚੀਏ। ਦੇਖੋ ਮੈਂ ਇਹ ਨਹੀਂ ਕਹਿੰਦੀ ਸੰਦ ਸਾਰੇ ਘਰ ਦੇ ਵਿੱਚ ਹੁੰਦੇ ਆ, ਬਾਬਾ ਜੀ ਸਭ ਦੇ ਘਰ ਦੇ ਵਿੱਚ ਰਹਿੰਦੇ, ਪਰ ਇਹ ਸ਼ਰਾਪ ਵੀ ਦਿੰਨੇ ਆ।
ਹੂੰ ਸ਼ਰਾ
ਜੇ ਨਹੀਂ ਰਵਿੰਦਰ ਸਮਝਦੇ ਨਹੀਂ।
ਹੂੰ
ਹੁਣ ਦੇਖੋ ਤੁਸੀਂ ਕੀ ਕਹਾਂ ਹੁਣ ਮੈਂ ਤੁਹਾਨੂੰ, ਇੱਕ ਪ੍ਰਸ਼ਾਦਾ ਹੈ ਉਹ ਸੱਤ ਦਿਨਾਂ ਦਾ ਇੱਕੋ ਜਗ੍ਹਾ ਪਿਆ, ਉਹ ਤੁਹਾਨੂੰ ਸ਼ਰਾਪ ਦਊਗਾ ਵੀ ਆਦਾ ਮੈਨੂੰ ਚੱਕ ਕੇ ਮੈਂ ਸਾਨੂੰ ਪਾ ਦੇ ਜਾਂ ਤੂੰ ਮੈਨੂੰ ਖਾ ਲੈ।
ਹੂੰ ਹੂੰ ਠੀਕ ਆ,
ਹੂੰ।
ਉਹ ਇੱਕ ਸਮਝਣ ਦੀ ਗੱਲ ਹੁੰਦੀ ਆ ਇਹ, ਠੀਕ ਆ।
ਸਹੀ ਗੱਲ।
ਇਹਨਾਂ 'ਚ ਵੀ ਜਾਨਾਂ ਏ, ਮਹਾਰਾਜ ਨੇ ਜੇ ਬਣਵਾਈਆਂ ਨਾ, ਇਹਨਾਂ 'ਚ ਵੀ ਜਾਨ ਪਾਈ ਉਹਨਾਂ ਨੇ।
ਇਹ ਵੀ ਜੂਨੀ ਆ ਨਾ, ਦੀ ਵੀ ਜੂਨੀ ਉਹ ਆ ਵਿਚਾਰਿਆਂ ਦੀ।
ਹਾਂ
ਠੀਕ ਆ। ਨਹੀਂ ਚਲੋ ਇਹਦਾ ਹੱਲ ਕਰ ਦਿੰਦੇ ਆ, ਕੋਈ ਗੱਲ ਨਹੀਂ।
ਹਾਂ, ਤੇ ਹੁਣ ਅਹ ਤੁਹਾਡਾ ਭਲਾ ਹੋਵੇ, ਹੁਣ ਆਹ ਕਾਲੀ ਰੰਗ ਦੀ ਲਿਆ ਤਾਂ ਲੱਤੀ ਆਪਾਂ ਨੇ,
ਆਪੇ ਤਾਂ ਨਹੀਂ ਜੀ।
ਹਾਂ
ਚਲੋ ਬਾਬਾ ਜੀ ਸਭ ਦੇ ਘਰ ਖੜਾਉਣ।
ਹੂੰ
ਹੁਣ ਇਹਦੇ ਮੈਂ ਮਾੜਾ ਮੋਟਾ ਪਾਣੀ ਪੂਣੀ ਫੇਰੀਏ, ਕੱਦੀ ਦੇਖਦੀ ਆ ਮੈਂ ਤੁਹਾਨੂੰ, ਮੈਂ ਤਾਂ
ਪਾਣੀ ਫੇਰਨ ਪਾਣੀ ਫੇਰਨ ਨੂੰ ਸਪੈਸ਼ਲ ਚੀਜ਼ ਉਹ ਆਈ ਤਾਂ ਹੈਗੀ ਹੁਣ।
ਹਾਂ ਮੈਂ ਮੰਗਵਾਈ ਆ, ਤਾਂ ਹੀ ਤਾਂ ਮੰਗਵਾਈ ਆ ਵੀ ਤੁਸੀਂ ਇੱਕ ਵਾਰੀ ਆ ਜਾਓਗੇ, ਮੈਂ ਫੇਰਾਂ ਫਿਰ ਉਹਨੂੰ।
ਹਾਂ ਚੱਲ ਉੱਠ ਫਿਰ, ਦਿੱਕਤ ਕਾਹਦੀ ਆ?
ਚਲੋ।
ਤੇ ਆਹ ਦੇਖੋ ਜੀ ਪੰਪ ਹੁਣ ਤੁਹਾਨੂੰ ਦਿਖਾਉਨੇ ਆ। ਪੰਪ ਇਹ ਡੈਡੀ ਲੈ ਕੇ ਆਏ ਤੇ ਲੁਧਿਆਣੇ ਮੇਲੇ ਤੋਂ, ਠੀਕ ਆ ਜੀ। ਪੰਪ ਬਹੁਤ ਸੋਹਣਾ ਚੱਲਦਾ ਇਹ, ਬਹੁਤ ਵਧੀਆ ਇਹਦਾ ਰਿਜ਼ਲਟ ਆ ਸਾਰਾ। ਤੇ ਹੁਣ ਆ ਪਾਈਪ ਵੀ ਕਾਫੀ ਲੰਬੀ ਆ ਇਹਦੀ ਹਨਾ।
ਭਾਜੀ ਮੜੀ ਗੱਡੀ ਚਾਬੀ ਦਿਓ ਭਾਜੀ, ਤੇ ਗੱਡੀ ਪਿੱਛੇ ਕਰਾਉਣੀ।
ਇਹਦੀ ਹੁਣ ਗੱਡੀ ਬੈਕ ਕਰਨੀ ਆ। ਇੱਧਰ ਮਿਲੋ ਜੀ ਪਹਿਲਾਂ।
ਇਹਦਾ ਰਿਵਰਸ ਕਿੰਨਾ ਸੌਖਾ ਏ, ਇੱਧਰ ਨੂੰ ਕਰ ਦੇਣਾ।
ਹਾਂ ਮਿਲੋ ਜੀ ਇੱਧਰ ਬਾਈ ਨੂੰ।
ਭਾਜੀ ਕਹਿੰਦੇ ਫਟਾਫਟ ਪੰਪ ਨਹੀਂ ਮੋੜਨਾ, ਟਰੈਕਟਰ ਵੀ ਧੋਣਾ।
ਅੱਛਾ ਪੰਪ ਹਾਂ, ਹੁਣ ਆਪਾਂ ਪੈਸੇ ਹੀ ਦੇ ਦੇਣੇ,
ਪੰਪ ਨਹੀਂ ਮੋੜਨਾ, ਹੁਣ ਆਪਾਂ ਪੈਸੇ ਦੇ ਦੇਣੇ।
ਠੀਕ।
ਸਹੀ ਗੱਲ।
ਰੇੜਾ ਵੀ ਆਉਂਦਾ ਕੱਖਾਂ ਵਾਲਾ।
ਆਉਂਦਾ ਬਹੁਤ ਜਗ੍ਹਾ ਫਿਰ ਲੰਘ ਜਾਣਾ।
ਭਾਜੀ ਇੱਥੇ ਕੁ ਤੱਕ ਕਰ ਦੋ।
ਓਹੋ, ਲਿਆਓ ਲਿਆਓ, ਮੈਂ ਤਾਂ ਕੱਦੀ ਥਿਆ ਲੱਗੀ ਵੀ ਮੈਨੂੰ। ਹਾਂ, ਇਹ ਕਿਆ ਚੱਕਰ ਆ?
ਇਹਦੇ ਵਿੱਚ ਕੈਲਰੀਜ਼ ਪਤਾ ਕਿੰਨੀਆਂ ਹੁੰਦੀਆਂ?
ਤੁਸੀਂ ਪੀ ਲਿਆ, ਹੁਣ ਮੇਰੀ
ਲੈ।
ਨਹੀਂ ਨਹੀਂ, ਇਹਨਾਂ ਨੂੰ ਦੇਣਾ ਨਹੀਂ ਹੈਗਾ, ਬਹੁਤ ਮਿੱਠਾ ਹੁੰਦਾ।
ਵਾਰੀ ਆ।
ਇਹ ਚ ਕੈਲਰੀਜ਼ ਪਤਾ ਕਿੰਨੀਆਂ ਹੁੰਦੀਆਂ?
ਦੱਸਾਂ ਕਿਆ ਹੈ, ਜੇ ਬੰਦੇ ਨੇ ਪਹਿਲੀ ਵਾਰ ਪੀਣਾ ਹੋਵੇ, ਤੁਸੀਂ ਪਹਿਲੀ ਵਾਰ ਪੀ ਲਿਆ,
ਭਾਜੀ ਪਿੱਛੇ ਕਰੋ।
ਓ ਹੋ ਹੋ।
ਰਵਿੰਦਰ ਮਾੜਾ ਜਿਹਾ ਹੱਥ ਘੁੱਟ ਕੇ।
ਦੂਈ ਵਾਰ ਦਈ ਜਾਊਂਗੀ।
ਹੂੰ, ਦੱਸ।
ਤਾਂ ਹੀ ਅੰਨਾ ਅੰਨਾ ਘੁੰਮਣ ਜਾਂਦੇ ਆਪਾਂ, ਮਾੜੇ ਜਿਹੇ ਡਾਈਟ ਤੇ ਦੇਖੀਏ ਤਾਂ ਸਹੀ।
ਹੱਥ ਕੁੱਟ ਕੇ ਨਹੀਂ,
ਠੀਕ ਆ ਜੀ।
ਹੱਥ ਕੁੱਟ ਕੇ ਨਹੀਂ, ਮੂੰਹ ਕੁੱਟ ਕੇ।
ਹਾਂ, ਉਹ ਕਹਿੰਦੇ ਨਹੀਂ ਹੁੰਦੇ ਵੀ ਜੇ ਕਹਿੰਦੇ ਵੀ ਕੁਛ ਬਣਾਉਣਾ।
ਇੱਧਰ ਲਈ ਚਲੋ ਜੋ ਵੀ ਦੇਣਾ।
ਹਾਂ,
ਚਲੋ, ਇਹਨਾਂ ਦਾ ਬਰਨ ਹੋਈ ਜਾਣਾ, ਤੁਹਾਡਾ ਬਰਨ ਹੋਈ ਜਾਣਾ, ਤੁਹਾਡਾ ਬਰਨ ਹੋਈ ਜਾਣਾ।
ਇੱਥੇ ਕੋਈ ਫਰਕ ਨਹੀਂ, ਨਾ ਢਿੱਡ ਬਾਹਰ ਆਉਂਦਾ, ਨਾ ਕੋਈ ਲੈਣਾ ਨਾ ਦੇਣਾ।
ਨਹੀਂ ਬਿਲਕੁਲ।
ਨਹੀਂ ਛੱਗੀ ਦਾ।
ਤੇ ਬਾਈ ਦਾ ਐਂਟੀਨਾ ਜਾਂ ਕਿੱਥੇ ਆ ਉਹ?
ਅੰਦਰੇ ਪਿਆ ਗੱਡੀ 'ਚ।
ਗੱਡੀ 'ਚ? ਅੰਦਰ ਕਿਹੜੀ ਗੱਡੀ ਖੜੀ? ਕਹਿੰਦਾ ਅੱਛਾ ਆਇਆ ਗੱਡੀ 'ਚ, ਮੈਂ ਕਿਹਾ ਅੰਦਰੇ ਪਿਆ ਗੱਡੀ 'ਚ।
ਮੈਂ ਕਿਹਾ ਗੱਡੀ ਦੇ ਅੰਦਰ ਪਿਆ।
ਹਾਂ, ਐਂਟੀਨਾ ਜਾਂ ਉਹਨਾਂ ਨੇ ਦਿੱਤਾ ਤਾਂ ਵੀ ਭਾਈ ਆਪਣਾ ਕੱਸ ਲਿਓ ਹਨਾ।
ਇਹਦੇ ਨਾਲ ਕੀ ਹੁੰਦਾ ਏ?
ਉਹ ਪਤਾ ਨਹੀਂ ਹੁਣ ਕਿਆ ਹੁੰਦਾ, ਉਦਾਂ ਹੀ ਟੌਰ ਜੀ ਨੂੰ ਆ ਇਹ।
ਇਹ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਗੇ ਵੀ ਐਂਟੀਨੇ ਨਾਲ ਕੀ ਹੁੰਦਾ ਏ।
ਹਾਂ, ਹੋਊਗਾ ਤਾਂ ਹੈ ਕੋਈ ਨਾ ਕੋਈ।
ਹਾਂ, ਪਤਾ ਕੀ ਹੁੰਦਾ ਏ?
ਹੂੰ।
ਰੇਡੀਓ ਨਹੀਂ ਚੱਲਦਾ।
ਨਹੀਂ, ਰੇਡੀਓ ਦਾ ਤਾਂ ਚੱਲ ਕੋਈ ਉਹ ਨਹੀਂ।
ਲੈ,
ਹੂੰ, ਚੱਲ ਹੋ ਸਕਦਾ ਕੋਈ ਕਾਰਨ, ਬਾਕੀ ਹੁਣ ਕਮੈਂਟਾਂ 'ਚ ਜੇ ਕਿਸੇ ਨੂੰ ਭਾਈ ਕਮੈਂਟਾਂ 'ਚ ਪਤਾ ਹੋਵੇ, ਕਮੈਂਟਾਂ 'ਚ ਦੱਸਿਓ ਵੀ ਇਹਦਾ ਮੇਨ ਰੋਲ ਕਿਆ ਏ।
ਡੀਡੀ ਪੰਜਾਬੀ ਚੱਲੂਗਾ ਪਿੱਛੇ ਤੇ, ਡੀਡੀ ਪੰਜਾਬੀ ਚੱਲੂਗਾ।
ਠੀਕ ਹੈ,
ਆਹ ਦੇਖੋ, ਆਦਰ ਦੇਖੋ, ਪਤਾ ਲੱਗ ਗਿਆ ਨਾ ਮੰਮੀ ਕਿਉਂ ਹੱਸੇ।
ਤੇ ਕੱਸ ਲਈਏ ਹੁਣ। ਹਾਂ,
ਡੀਡੀ ਚੱਲੂਗਾ, ਡੀਡੀ ਪੰਜਾਬੀ।
ਡੀਡੀ।
ਮੰਮੀ ਕਿਉਂ ਹੱਸੇ ਹੁਣ ਤੁਹਾਨੂੰ ਦੱਸਾਂ।
ਹਾਂ, ਉਹ ਤਾਂ ਮੈਨੂੰ ਜਲੰਧਰ ਵੀ ਕਹੇ ਕਰਦੇ ਤੇ
ਪੁਰਾਣਾ ਚੈਨਲ ਹੁੰਦਾ ਤਾਂ ਇਹ ਜਿਹੜਾ ਉੱਪਰ ਐਂਟੀਨੇ ਨੂੰ ਘੁਮਾ ਕੇ ਆ ਗਈ, ਆ ਗਈ ਰੇਂਜ ਆ ਗਈ। ਨਾ ਨਾ, ਥੋੜਾ ਜਿਹਾ ਹੋਰ ਘੁਮਾ
ਕਦੇ ਉਧਰ ਨੂੰ ਘੁਮਾ ਦੋ, ਕਦੇ ਉਧਰ ਨੂੰ ਘੁਮਾ ਦੋ, ਉੱਪਰ ਜਾ।
ਤੀਨੇ। ਮੈਂ ਸਹੀ ਗੱਲ ਆ, ਉਹ ਟਾਈਮ ਅਸੀਂ ਦੇਖੇ ਆ, ਪਰ ਅੱਗੇ ਅੱਗੇ ਵਾਲੀ ਪੀੜ੍ਹੀ ਨੇ ਨਹੀਂ ਹੁਣ ਦੇਖੇ ਮੰਮੀ, ਹਨਾ?
ਐਂਟੀਨਾ।
ਹਾਂ, ਅਸ ਹਾਂ, ਅਸੀਂ ਵੀ ਬਹੁਤ ਅੰਟੀਨਾ
ਮੈਂ ਵੀ ਦੇਖਿਆ ਉਹ ਟਾਈਮ, ਮੈਨੂੰ ਪਤਾ।
ਹੋਰ ਘੁਮਾ ਦੇ, ਹੋਰ ਘੁਮਾ ਦੇ।
ਡਿਸ਼ ਡਿਸ਼ ਜ਼ਿਆਦਾ ਦੇਖੀ ਮੈਂ ਡਿਸ਼।
ਕੱਸਤਾ ਬਾਈ ਐਂਡ ਚ ਚੰਗੀ ਤਰ੍ਹਾਂ ਕੱਸ ਦੇਣਾ ਦਾ।
ਕਸਤਾ।
ਤੇ ਯਾਰ ਆ ਵੀ ਲਵਾਉਣੇ ਆ ਆਹ ਸਿਸਟਮ ਜਿਹਾ, ਇਹ ਉਹ ਹੈ ਜਿਹੜੇ ਇੱਥੇ ਨਹੀਂ ਲੱਗਣੇ ਮੈਨੂੰ ਲੱਗਦਾ।
ਭਾਜੀ ਖੋਲ ਕੇ ਦੇਖਿਓ ਤਾਂ ਇਹਨੂੰ।
ਇਹ ਮੈਨੂੰ ਲੱਗਦਾ ਨਾ ਜਿਹੜੇ ਇੱਥੇ ਲੱਗਦੇ ਆ, ਇੱਥੇ ਆ ਦੇਖ ਸਾਡਾ ਇੱਧਰ ਇੱਥੇ ਲੱਗਣੇ ਆ ਇਹ। ਇਹ ਹਾਂ,
ਉਹ ਤੂੰ ਏਜੰਸੀ ਚ ਲਵਾ ਲੈ ਇਹਨੂੰ,
ਹਾਂ, ਉੱਥੇ ਹੀ ਲਵਾ ਲਿਓ, ਰਹਿਣ ਦੋ।
ਇਹ ਫਿਰ ਛਿੱਟੇ ਛੁੱਟੇ ਮਾਰਨ ਤੇ ਆ ਇਹ।
ਛੱਟੇ ਛੁੱਟੇ ਮਾਰਨ ਤੇ ਆਉਂਦਾ ਇਹ।
ਹਾਂ,
ਭਾਜੀ ਤੁਸੀਂ ਕਰੋ, ਪਿੱਛੇ ਕਰ ਲਓ।
ਪਰ ਯਾਰ ਆ ਤਾਰ ਮੈਂ ਕਹਿੰਦਾ ਅੰਟੀਨਾ ਜਾਂ ਖੋਲੇ ਦਿੰਦੇ ਆ, ਇਹਨੇ ਤੋੜ ਦੇਣਾ।
ਨਹੀਂ ਨਹੀਂ, ਤਾਰ ਉੱਚੀ ਵਾ।
ਬੇਖਿਆਲ ਹੋ ਗਏ ਨਾ ਜਿੱਦਣ ਅੰਟੀਨਾ ਜਾਂ ਦੂਈ ਗੱਡੀ ਦਾ ਇਹਨੇ ਤੋੜਿਆ ਤਾਂ।
ਬੇਖਿਆਲ ਹੋਣਾ ਨਹੀਂ ਨਾ ਤੁਸੀਂ, ਇੰਨੇ ਪੈਸੇ ਲਾਏ, ਹੁਣ ਖਿਆਲੀ ਹੋ, ਬੇਖਿਆਲੀ ਹੋ।
ਹੈਂ,
ਭਾਜੀ ਕਰ
ਦੱਸ
ਫਿਰ ਸਿੱਧੀ ਉਹ ਕਰ ਦੋ, ਫਿਰ ਤਾਂ ਹੀ ਪਾਣੀ ਮਾਰਨਾ।
ਕਰਦੇ ਬਾਈ ਬੈਕ ਮੜੀ ਪਿੱਛੇ ਨੂੰ ਹਨਾ, ਫੇਰ ਪਾਣੀ ਮਾਰ ਦਿੰਦੇ ਇਹਨੂੰ। ਨਾ ਮੋਟਰਸਾਈਕਲ ਮੰਮੀ ਦਿਖਦਾ ਏ ਬਾਈ ਨੂੰ, ਹੱਦ ਹੋਊਗੀ, ਐਡੇ ਐਡੇ ਸੀਸੇ ਲੱਗੇ ਵੇ ਗੱਡੀ ਨੂੰ।
ਤੁਸੀਂ ਕਿਹਾ ਬੇਖਿਆਲੀ ਹੋਣਾ, ਮੰਮੀ ਕਹਿੰਦੀ ਕਿਤੇ ਹੋ ਨਾ ਜਾਵੇ।
ਹੂੰ, ਉਹ ਦੇਖੀ ਗਿਰੇ ਨਾ ਜਾਈ ਬਾਬਾ ਤੂੰ।
ਗੇਅਰ ਇਹਦੇ ਪਿੱਛੇ ਨੂੰ ਨਿਕਲਣੇ ਆ। ਇਹ ਹੈਗਾ ਜੀ ਸਾਡਾ ਖੇਤਾਂ ਵਾਲਾ ਮੋਟਰਸਾਈਕਲ, ਇਹ ਚੱਲਦਾ ਵਿਚਾਰਾ ਖੇਤਾਂ ਨੂੰ। ਇਹਦੀ ਹਾਲਤ ਪਿੱਛੇ ਨੂੰ ਨਿਕਲਣੇ ਆ ਇਹਦੇ ਅੱਡੀ ਅੱਡੀ ਨਾਲ।
ਨਿਕਲਣੇ ਕਿੱਦਾਂ ਨਿਕਲਣੇ ਆ? ਪਿੱਛੇ ਨੂੰ ਆਏ ਕਰਾਂ।
ਹਾਂ,
ਹਾਂ, ਮੈਂ ਉਹੀ ਕਰ ਰਹੀ ਸੀ। ਆਹ ਦੇਖੋ ਲੈ।
ਅੱਡੀ ਨਾਲ
ਆ ਵੀ ਦੱਬ ਕੇ ਰੱਖ।
ਬਸ ਨਿਕਲ ਗਏ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਬਸ ਇੱਥੇ ਹੀ ਖੜਾ ਦੇ।
ਤੁਸੀਂ ਕਿਹੜਾ ਮੋਟਰਸਾਈਕਲ ਕਿਸੇ ਪਾਸੇ ਲਾਣੇ, ਉਰੇ ਨੂੰ ਵਾੜੀ ਜਾਂਦੇ, ਲਿਆ ਲਿਆ ਕੇ ਉਰੇ ਨੂੰ ਵਾੜੀ ਜਾਂਦੇ ਆ।
ਤੇ ਹੋਰ ਹੁਣ ਕੋਠੇ 'ਤੇ ਚੜਾ ਦਈਏ,
ਆਹ ਪੱਲੇ ਪਾਸੇ ਛੱਡ ਚਲਾਇਆ ਕਰੋ ਜੇ ਤੁਸੀਂ ਆਉਂਗੇ ਉਹ ਵੀ।
ਪਰਲੇ ਪਾਸੇ ਮੂਹਰੇ ਗੱਡੀ ਖੜੀ ਆ,
ਕਰੋ ਪਿੱਛੇ ਨੂੰ।
ਆਉਣ ਦੇ ਬਾਈ। ਹਾਂਜੀ, ਕਰਾਉਨੇ ਜੀ, ਕਰਾਉਨੇ।
ਆ ਜੀ, ਆ ਜਾਓ।
ਉਹ ਟੀਨਾਂ ਕਿੱਥੋਂ ਪਾਉਣੀਆਂ ਗੱਡੀਆਂ ਗੁੱਡੀਆਂ ਵਾਸਤੇ?
ਉਹ ਟੀਨਾ ਪਾਪਾ ਜੀ ਐਡਾ ਬੜਾ ਦਾ ਸ਼ੈੱਡ ਪਿਆ ਵਾ।
ਤਿੰਨ ਤਿੰਨ ਗੱਡੀਆਂ ਹੋ ਜਾਣੀਆਂ ਆਪਣੀਆਂ।
ਹਾਂ, ਐਡਾ ਬੜਾ ਸ਼ੈੱਡ ਪਿਆ ਵਾ ਜੀ, ਟੀਨਾ ਕਿੱਥੇ ਹੋਰ ਟੀਨਾ ਹੀ ਹੁਣ ਸਾਰਾ ਘਰ ਟੀਨਾ ਗਲੇ ਭਰ ਲੁਕੋ ਦੇਣਾ ਆਪਾਂ ਨਾ।
ਆ ਗੱਡੀ ਨਹੀਂ ਖੜਾਉਣੀ।
ਉਹ ਸਾਰਾ ਸਮਾਨ ਚੱਕ ਕੇ ਉੱਥੋਂ, ਉਹ ਸਾਰਾ ਕਬਾੜ ਕਬਾੜ ਚੱਕ ਕੇ ਗੱਡੀਆਂ ਹੁਣ ਆ ਗੈਲਰੀ ਦੇ ਵਿੱਚ ਲਾਈ ਕਰਨੀਆਂ।
ਅੱਛਾ, ਫਾਈਬਰ ਲਵਾ ਦਵਾ ਫਿਰ।
ਹੂੰ ਫੈ ਉਹ ਉਧਰਲੀ ਸਾਈਡ ਫਾਈਬਰ ਲਵਾ ਦੇਣੀ ਆਪਾਂ ਬਾਛੜਾ ਹੁਣ ਤੇ ਤੇ ਐਨ ਕੰਮ ਪੂਰਾ ਕਲੀਅਰ ਕਰ ਦੇਣਾ।
ਓਕੇ, ਸਿਰੇ ਤੱਕ।
ਹਾਂ, ਫੇਰ ਗੱਡੀ ਉੱਧਰ ਲੱਗ ਜੇ ਕਰੂਗੀ। ਵਾਹ ਵੀ ਚੱਕ ਲਈ ਹੁਣ ਕੁੜੀ ਨੇ ਗੰਨ ਹੈ,
ਉਹ ਮੈਂ ਘੁਮਾ ਲਿਆ ਇੱਥੇ ਤੇ ਜਿਹੜਾ ਪ੍ਰੈਸ਼ਰ ਪਾਪਾ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਇਹਦੇ ਵਿੱਚ, ਹਾਂ, ਵੀ ਉਹ ਕਰਕੇ ਕਰਨਾ।
ਜਿਹੜਾ ਮਤਲਬ ਘੱਟ ਕਰ ਲਿਆ। ਹਾਂ, ਇਹ ਕਿਉਂਕਿ ਬਹੁਤਾ ਤਿੱਖਾ ਪ੍ਰੈਸ਼ਰ ਆ ਇਹਦਾ, ਹਨਾ। ਆਪਾਂ ਨੂੰ ਇੰਨੀ ਲੋੜ ਹੈ ਨਹੀਂ, ਆਪਾਂ ਹੁਣ ਹਲਕੀ ਜਿਹੀ ਉਹ ਇਹ ਧੂੜ ਜੀ ਉਤਾਰਨੀ, ਕਹਿਣ ਦਾ ਮਤਲਬ। ਦੇਖਦਾ ਫਿਰ ਚਲਾ ਕੇ ਕਿਵੇਂ ਚੱਲਦਾ ਹੈ। ਹਾਂ, ਇਹਦੇ ਪਰ ਵੀ ਨਾ ਮਾਰੀ, ਆ ਵੀ ਉੱਤਰ ਜਾਣਾ। ਚੱਲ ਮਾਰ ਦੇ ਹੁਣ ਥੋੜਾ ਜਿਹਾ, ਕੋਈ ਨਹੀਂ ਬਚ ਗਿਆ। ਤੇ ਆਹ ਦੇਖੋ ਜੀ, ਬਹੁਤ ਵਧੀਆ ਸਿਸਟਮ ਆ ਇਹ, ਹਨਾ। ਤੇ ਦੇਖੋ ਹੱਥ ਦੇ ਵਿੱਚੇ ਕੰਟਰੋਲ ਆ, ਦੇਖ ਕੇ ਜੀ ਧਿਆਨ ਨਾਲ ਜੈਸਮੀਨ ਤਾਰ। ਬਹੁਤ ਸੋਹਣਾ ਇਹ ਪੰਪ। ਸ਼ੀਸ਼ਾ ਤਾਂ ਨਹੀਂ ਕੋਈ ਖੁੱਲਾ ਨਹੀਂ ਲੱਗੇ ਹੋਏ ਹੀ ਆ ਇਹ ਪੰਪ ਯਾਰ। ਇਹੀ ਡੈਡੀ ਨੂੰ ਕਹਿਣਾ ਤੁਸੀਂ, ਜਿੰਨੇ ਦਾ ਆਇਆ ਭਾਈ ਉਨੇ ਸਾਨੂੰ ਪੈਸੇ ਦੇ ਦੇਣੇ, ਇਹ ਅਸੀਂ ਉਹ ਰੱਖ ਲੈਣਾ ਹੁਣ। ਉਹ ਇਹਨਾਂ ਨਾ ਖਿੱਚਣਾ ਜੈਸਮੀਨ ਉਧਰ।
ਇੱਧਰ ਨੂੰ ਪਰਲੇ।
ਤੇ ਲਓ ਜੀ, ਧੋ ਹੋ ਰਹੀ ਆ ਗੱਡੀ। ਰੀਬਨ ਜੇ ਨਾ ਪੱਟਦੀ ਹਜੇ ਨਵੀਂ ਨਵੀਂ ਦੇ ਵਿਚਾਰੀ ਦੇ। ਆਹ ਸਿਸਟਮ ਠੀਕ ਆ ਜੀ, ਪਾਣੀ ਦੀ ਵੀ ਬੱਚਤ ਬਹੁਤ ਜ਼ਿਆਦਾ ਇਹਦੇ ਨਾਲ, ਹੈਨਾ। ਮੈਨੂੰ ਲੱਗਦਾ ਇਹਨੇ ਇੱਕ ਬਾਲਟੀ ਨਾਲੇ ਆਪਣੀ ਪੂਰੀ ਗੱਡੀ ਕਲੀਨ ਕਰ ਦੇਣੀ। ਤੇ ਪ੍ਰੈਸ਼ਰ ਤੁਸੀਂ ਘਟਾ ਵੀ ਸਕਦੇ ਆ, ਵਧਾ ਵੀ ਸਕਦੇ ਆ, ਉਹ ਤੁਹਾਡੇ ਹੱਥ ਆ, ਹਨਾ। ਕਿਵੇਂ ਪੈਪ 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 ਦੇਖ ਕੇ, ਪੈਪ ਇੰਨਾ ਕਿ ਜਾਇਓ ਬਾਪਾ ਜੀ ਅੰਦਰ ਮਾੜਾ ਜਿਹਾ।
ਹਰਗੁਣ ਉੱਠ ਕੇ ਜਾਇਓ।
ਅਰੇ ਮਿੱਠਾ ਕਰ ਦੋ ਗੱਡੀ।
ਇਹ ਬਹੁਤ ਸੋਹਣਾ ਰਿਸਪੌਂਸ ਆ ਜੀ ਇਹ ਪੰਪ ਦਾ, ਹਨਾ। ਨਾਲੇ ਹੱਥ 'ਚ ਕੰਟਰੋਲ ਆ ਸਾਰਾ। ਜਿੱਥੇ ਆਪਾਂ ਨੂੰ ਲੱਗਦਾ ਵੀ ਹਾਂ ਬੰਦ ਕਰਨੀ ਆ, ਉੱਥੇ ਬੰਦ ਹੋ ਜਾਂਦੀ ਆ।
ਬਹੁਤ ਵਧੀਆ ਸਿਸਟਮ ਆ।
ਇੱਕ ਗੱਲ ਦੱਸਿਓ, ਮੈਂ ਬਹੁਤ ਟਾਈਮ ਪਹਿਲਾਂ ਦੇਖਿਆ, ਜਿਵੇਂ ਪਹਾੜਾਂ ਨੂੰ ਜਾਂਦੇ ਹੁੰਦੇ ਸੀ, ਪਾਪਾ ਉਹਨਾਂ ਨੇ ਟਰੈਕਟਰ ਲੈ ਕੇ ਜਾਣਾ, ਉਹਨਾਂ ਵਿੱਚ ਖੋਲ ਕੇ ਇੱਕ ਜਗ੍ਹਾ ਪਾਣੀ ਪਾਉਂਦੇ ਹੁੰਦੇ ਸੀ, ਕਿਉਂ?
ਹਾਂਜੀ। ਹੂੰ ਹੂੰ ਪਹਿਲਾਂ ਪੁਰਾਣੇ ਟਰੈਕਟਰਾਂ 'ਚ ਪੈਂਦਾ ਤਾਂ ਪਾਣੀ, ਟਰੈਕਟਰ ਗਰਮ ਹੋ ਜਾਂਦਾ ਹਰੇਕ ਚੀਜ਼ 'ਚ।
ਕਿਉਂ?
ਹੁਣ ਇਹਨਾਂ 'ਚ ਕੂਲੈਂਟ ਆਉਣ ਲੱਗ ਗਿਆ, ਨਵੀਆਂ ਤਕਨੀਕਾਂ।
ਇਹਨਾਂ 'ਚ ਉਹ ਪਾਣੀ ਪਾਉਣੇ ਦਾ ਬੰਦੇ ਕਰਤਾ।
ਜਿਹੜਾ ਹਾਂ ਜਿਹੜਾ ਹੁਣ ਆਪਣਾ ਟਰੈਕਟਰ ਹੈ, ਇਹਦੇ 'ਚ ਵੀ ਕੂਲੈਂਟ ਪੈਂਦਾ। ਮਤਲਬ ਪਹਿਲਾਂ ਜਿਹੜੇ ਪੁਰਾਣੇ ਟਰੈਕਟਰ ਤੇ ਨਾ ਉਹਨਾਂ ਦਾ ਉਹਨਾਂ 'ਚ ਮਤਲਬ ਪਾਣੀ ਪਾਉਣਾ ਪੈਂਦਾ ਤਾ ਰੇਡੀਏਟਰ 'ਚ, ਨਹੀਂ ਟਰੈਕਟਰ ਗਰਮ ਹੋ ਜਾਂਦਾ ਤਾ, ਫਿਰ ਉਬਾਲਾ ਮਾਰ ਜਾਂਦੀ ਹੈ ਚੀਜ਼ ਇੰਜਣ। ਤਾਂ ਕਰਕੇ ਹੁਣ ਤਾਂ ਤਕਨੀਕ ਬਹੁਤ ਵੱਧ ਗਈ ਜੀ। ਹੁਣ ਤਾਂ ਮੈਂ ਕਹਿੰਦਾ ਵੀ ਦੋ ਦੋ ਢਾਈ ਮਹੀਨੇ ਲੋੜੇ ਨਹੀਂ ਪੈਂਦੀ ਦੇਖਣ ਦੀ। ਲਓ ਜੀ, ਇੱਧਰ ਬਿੱਟੂ ਵੀ ਆ ਗਿਆ। ਖਿੱਚਦੇ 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 ਖਿੱਚਦੇ, ਰੁਕ ਨਾ ਜਾਵੇ ਚੜਾਈ ਪਰ। ਹਾਂ ਤੇਰਾ ਸਦਕੇ, ਉਹ ਦੇਖ ਇੱਧਰ ਨੂੰ ਰੱਖ ਟਰੈਕਟਰ, ਟਰੈਕਟਰ ਵਾਲਾ ਠੋਕ ਦੀ। ਬਿੱਟੂ ਦਾ ਹੋਰੇ ਲਫ਼ਜ਼ ਲੱਗਿਆ ਤਾਂ ਨਿਕਲਲ ਹੈ। ਲਓ ਜੀ, ਕੱਖ ਵੀ ਆ ਗਏ ਆਪਣੇ ਬਰਸੀਨ। ਅੱਜ ਬਰਸੀਨ ਨੂੰ ਲਾਤਾ ਬਿੱਟੂ ਵਾਢਾ ਫਿਰ ਹੈ। ਠੀਕ ਆ। ਤੇ ਜਵੀ ਆ ਰਹੀ ਤੀ ਜੀ ਹੁਣ ਤੱਕ, ਅੱਜ ਬਰਸੀਨ ਲਿਆਂਦੀ। ਲਓ ਜੀ, ਗੱਡੀ ਆਪਾਂ ਚਮਕਾਤੀ ਐਨ ਹਨਾ, ਮਿੱਟੀ ਮੁੱਟੀ ਜਿਹੜੀ ਪਈ ਹੋਈ ਤੀ ਐਨ ਲਿਸ਼ ਲਿਸ਼ ਕਰਨ ਲਾਤੀ। ਤੇ ਪੰਪ ਦਾ ਬਾਈ ਬਹੁਤ ਜ਼ਿਆਦਾ ਫਾਇਦਾ ਇਹਦਾ ਹਨਾ। ਪੰਜ ਮਿੰਟ ਲੱਗੇ ਜਿੱਥੇ ਤੱਕ ਹੱਥ ਵੱਜਿਆ। ਉਹ ਦੇਖੋ ਪਹਿਲਾਂ ਇਦਾਂ ਸੀਗੀ, ਜਿੱਥੇ ਤੱਕ ਹੱਥ ਪਹੁੰਚਿਆ ਉੱਥੇ ਤੱਕ ਤਾਂ ਮਾਰਤਾ ਕੱਪੜਾ। ਬਾਕੀ ਹੁਣ ਇੰਨਾ ਟਾਈਮ ਵੀ ਨਹੀਂ ਹੈਗਾ ਤੇ ਫਿਲਹਾਲ ਜਾਣਾ ਅਸੀਂ ਕਿਤੇ ਨੂੰ, ਉਹ ਤੁਹਾਨੂੰ ਪਤਾ ਲੱਗੇ ਜਾਣਾ ਜੀ ਹੁਣ ਅਗਲੇ ਬਲੌਗਾਂ 'ਚ ਵੀ ਕਿੱਥੇ ਨੂੰ ਚੱਲੇ ਆ। ਗੱਡੀ ਉੱਦਾਂ ਪੰਪ ਨੇ ਐਨ ਲਿਸ਼ਕਣ ਲਾਤੀ ਜੀ, ਦੇਖ ਲਓ ਹਨਾ, ਬਹੁਤ ਵਧੀਆ ਪੰਪ ਦਾ ਰਿਸਪੌਂਸ ਆ ਇਹਦਾ। ਇਹ ਹੁਣ ਡੈਡੀ ਕੇ ਕਰਕੇ ਗੱਲ, ਡੈਡੀ ਜੀ ਨੂੰ ਕਹਿਣਾ ਵੀ ਤੁਸੀਂ ਭਾਈ ਜਿੰਨੇ ਦਾ ਆਇਆ ਉਨੇ ਪੈਸੇ। ਆ ਕਿਆ ਹੋ ਗਿਆ? ਅੱਛਾ, ਇਹ ਸਕੈਚ ਜਿਹਾ ਵੱਜਿਆ ਹੋਇਆ, ਮੈਂ ਕਿਹਾ ਪਤਾ ਨਹੀਂ ਕੋਈ ਝਰੀਟੇ ਪੈ ਗਈ। ਆਹ ਸਕੈਚ ਜਿਹਾ ਆਇਆ, ਦੇਖੋ ਉਤਰ ਗਿਆ। ਇਹ ਤਾਂ ਚਲੋ ਉਤਰ ਜਾਣਾ। ਆਹ ਦੇਖੋ ਉਤਰ ਗਿਆ, ਹੋ ਗਿਆ ਕਲੀਨ। ਮੈਂ ਕਿਹਾ ਯਾਰ ਪਤਾ ਨਹੀਂ ਕੋਈ ਝਰੀਟੇ ਪੈ ਗਈ। ਤੇ ਆਹ ਤਾਰ ਦਾ ਹੀਲਾ ਕਰਨਾ ਪੈਣਾ, ਇਹਨਾਂ ਨੇ ਤਾਂ ਖੋਲਣੀ ਨਹੀਂ ਜੀ ਇਹ ਕੱਪੜੇ ਸੁੱਕਣੇ ਪਾਉਣੇ ਵਾਲੀ। ਇਹ ਹੁਣ ਉੱਚੀ ਪਤਾ ਕਾਹਤੋਂ ਹੋਈ ਵੀ ਆ, ਇਹਦੇ ਪਰ ਨਾ ਮੈਂ ਫੱਟਾ ਟੰਗਦਾ। ਉਹ ਦੇਖੋ ਇਹ ਆ ਫੱਟਾ ਟੰਗਦਾ ਇਹਦੇ ਪਰ ਮੈਂ ਆਹ ਵਾਲਾ। ਤੇ ਆਹ ਜਦੋਂ ਫੱਟਾ ਤਾਰ ਦੇਣਾ ਫਿਰ ਇਹ ਗੱਡੀ 'ਚ ਫਸਣ ਦਾ ਡਰ ਆ। ਹੁਣ ਦੇਖਿਓ ਇਹਨੇ ਨੀਵੀਂ ਕਿੰਨੀ ਹੋ ਜਾਣਾ। ਮੈਂ ਫੱਟਾ ਤਾਰਤਾ, ਇਹ ਆਹ ਦੇਖੋ, ਇਹ ਉਹ ਦੇਖੋ ਕਿੱਥੇ ਪਹੁੰਚ ਗਈ ਹਨਾ। ਅੰਟੀਨਾ ਜਾਂ ਕਿਤੇ ਉਹ ਜਿਹੜਾ ਆਪਾਂ ਨੇ ਹੁਣ ਕਸਿਆ ਏ, ਕਿਤੇ ਉਹ ਨਾਲ ਜਦ ਕਿਤੇ ਗੱਡੀ ਅੱਗੇ ਆਈ ਵੀ ਹੋਈ, ਬੈਕ ਕਰਦੇ ਕਰਦੇ ਉਹ ਗੱਡੀ ਦਾ ਇਦਾਂ ਹੀ ਟੁੱਟਿਆ ਸਵਿਫਟ ਦਾ, ਪਿੱਛੇ ਕਰਦੇ ਕਰਦੇ ਅੰਟੀਨਾ ਫਸ ਗਿਆ। ਜੰਨੇ ਜਦੇ ਪਤਾ ਲੱਗਿਆ ਜੰਨੇ ਨੂੰ ਮੂਹਰੇ ਆ ਕੇ ਗਿਰ ਗਿਆ ਉਹ ਇੱਥੇ ਗੱਡੀ ਦੇ ਹਨਾ। ਤੇ ਆਹ ਫੱਟਾ ਟੰਗੇ ਦੇ, ਆਹ ਦੇਖੋ ਹੁਣ ਆਹ ਆਪਣ ਟੱਕ ਟੰਗ ਦਾ ਫੱਟਾ ਇੱਧਰੋਂ ਹੋ ਗਈ ਨੀਵੀਂ, ਫੱਟੇ ਨੇ ਦੱਬ ਲਈ ਤੇ ਉਧਰੋਂ ਉੱਚੀ ਚੱਕ ਹੋ ਗਈ ਹੈ ਨਾ। ਇਹ ਹੁਣ ਮੈਂ ਰੌਲਾ ਰੂਲਾ ਪਾ ਕੇ ਮੈਨੂੰ ਖਲਾਉਣੀ ਪੈਣੀ ਇਹਨਾਂ ਤੋਂ, ਨਹੀਂ ਤਾਂ ਬਾਈ ਚਾਂਸ ਕੋਈ ਹੋਰ ਬੰਦਾ, ਚਲੋ ਸਾਡੇ ਅਸੀਂ ਤਾਂ ਗੌਰ ਰੱਖ ਲੂੰਗੇ, ਕੋਈ ਅਣਜਾਣ ਬੰਦਾ ਮਤਲਬ ਦੇਖ ਕੇ ਨਾ ਇਹ ਕੰਮ ਕਰੇ ਤਾਂ ਔਖਾ ਹੋ ਸਕਦਾ ਕੰਮ, ਹੈ ਨਾ। ਤੇ ਆਪਾਂ ਹੁਣ ਭਾਈ ਨਵੀਂ ਨਵੀਂ ਚੀਜ਼ ਆ, ਝਰੀਟ ਪੈਣ ਤੋਂ ਵੀ ਡਰ ਲੱਗਦਾ, ਹੈ ਨਾ। ਮਾਲਕ ਕਿਰਪਾ ਕਰੇ। ਤੇ ਗੱਡੀ ਹੋ ਗਈ ਕਲੀਨ, ਹੁਣ ਹੋਈਏ ਆਪਾਂ ਵੀ ਰੈਡੀ। ਮੈਂ ਤਾਂ ਵੈਸੇ ਰੈਡੀ ਹੋ ਆ, ਇੱਦਾਂ ਹੀ ਲੰਘ ਜਾਣਾ ਜਿੱਥੇ ਜਾਣਾ। ਤੇ ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਤੇ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਇੰਨੀਆਂ ਵਧਾਈਆਂ ਦੇਣ ਵਾਸਤੇ। ਤੇ ਭਾਈ ਮਾਲਕ ਇੱਦਾਂ ਹੀ ਕਿਰਪਾ ਸਾਰਿਆਂ 'ਤੇ ਬਣਾਈ ਰੱਖੇ, ਹੈ ਨਾ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।